ਹਰਿ ਧਨੁ ਸੰਚੀਐ ਭਾਈ, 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 ਹਰਿ ਧਨੁ ਸੰਚੀਐ। ਜੇ ਹਲਤ ਪਲਤ ਹਰ ਹੋਏ ਸਖਾਈ, ਜੇ ਹਲਤ ਪਲਤ ਹਰ ਹੋਏ ਸਖਾਈ, ਹਰਿ ਧਨੁ ਸੰਚੀਐ ਭਾਈ, ਹਰਿ ਧਨੁ। ਜਿੱਥੈ ਹਰ ਆਰਾਧੀਐ, ਜਿੱਥੈ ਹਰ ਤਿੱਥੈ ਹਰ ਮਿੱਤ ਸਹਾਈ, ਤਿੱਥੈ ਹਰ ਮਿੱਤ। ਗੁਰ ਕਿਰਪਾ ਤੇ ਮਨ ਵਸੈ,
ਗੁਰ ਕਿਰਪਾ ਤੇ ਮਨ ਵਸੈ,
ਗੁਰ ਕਿਰਪਾ ਤੇ ਹਰ ਮਨ ਵਸੈ,
ਗੁਰ ਕਿਰਪਾ ਤੇ ਹਰ ਮਨ ਵਸੈ।
ਹੋਰਤ ਬਿਦ ਲਿਆ ਨਾ ਜਾਈ,
ਹੋਰਤ ਬਿਦ ਲਿਆ ਨਾ ਜਾਈ,
ਹੋਰਤ ਬਿਦ ਲਿਆ ਨਾ ਜਾਈ,
ਹੋਰਤ ਬਿਦ ਲਿਆ ਨਾ ਜਾਈ।
ਜੇ ਹਲਤ ਪਲਤ ਹਰ ਹੋਏ ਸਖਾਈ,
ਹਲਤ ਪਲਤ ਹਰ ਹੋਏ ਸਖਾਈ,
ਹਰਿ ਧਨ ਸੰਚੀਐ ਭਾਈ।
ਹਰ ਧਨ ਸੰਚੀਐ ਭਾਈ।
ਸੰਚੀਐ ਭਾਈ।
ਹਰ ਧਨ ਸੰਚੀਐ ਭਾਈ।
ਸਤ ਸੰਗਤੀ ਸੰਗ ਹਰ ਧਨ ਖੱਟੀਐ।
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 ਹੋਰ ਥੈ ਹੋਰਤ ਉਪਾਏ, ਹੋਰ ਥੈ
ਹੋਰਤ ਉਪਾਏ।
ਹੋਰ ਥੈ ਹੋਰਤ ਉਪਾਏ।
ਹੋਰ ਥੈ ਹੋਰਤ ਉਪਾਏ।
ਹਰ ਧਨ ਕਿਤੈ ਨਾ ਪਾਈ।
ਹਰ ਧਨ ਕਿਤੈ ਨਾ ਪਾਈ।
ਸਤ ਸੰਗਤੀ ਸੰਗ ਹਰ ਧਨ ਖੱਟੀਐ।
ਸਤ ਸੰਗਤੀ ਸੰਗ ਹਰ ਧਨ ਖੱਟੀਐ।
ਹੋਰ ਥੈ ਹੋਰਤ ਉਪਾਏ।
ਹੋਰ ਥੈ ਹੋਰਤ ਉਪਾਏ।
ਹਰ ਧਨ ਕਿਤੈ ਨਾ ਪਾਈ।
ਹਰ ਧਨ ਕਿਤੈ ਨਾ ਪਾਈ।
ਹਰ ਰਤਨੈ ਕਾ ਵਪਾਰੀਆ।
ਹਰ ਰਤਨੈ ਕਾ ਵਪਾਰੀਆ।
ਹਰ ਰਤਨ ਧਨ ਵਿਹਾਜੈ।
ਹਰ ਰਤਨ ਧਨ ਵਿਹਾਜੇ।
ਹਰ ਰਤਨ ਧਨ ਵਿਹਾਜੇ।
ਹਰ ਰਤਨ ਧਨ ਵਿਹਾਜੇ।
ਕੱਚੈ ਕੇ ਵਾਪਾਰੀਏ, ਕੱਚੈ
ਕੱਚੈ ਕੇ ਵਾਪਾਰੀਏ।
ਕੱਚੈ ਕੇ ਵਾਪਾਰੀਏ।
ਕੱਚੈ ਕੇ ਵਾਪਾਰੀਏ,
ਵਾਕੇ ਹਰ ਧਨ ਲਿਆ ਨਾ ਜਾਈ।
ਵਾਕੇ ਹਰ ਧਨ ਲਿਆ ਨਾ ਜਾਈ।
ਵਾਕੇ ਹਰ ਧਨ ਲਿਆ ਨਾ ਜਾਈ।
ਹਾਂ, ਵਾਕੇ ਹਰ ਧਨ ਲਿਆ ਨਾ ਜਾਈ।
ਜੇ ਹਲਤ ਪਲਤ ਹਰ ਹੋਏ ਸਖਾਈ।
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 ਹਰ ਧਨ ਸੰਚੀਐ ਭਾਈ।
ਹਰ ਧਨ ਸੰਚੀਐ ਭਾਈ।
ਜੇ ਹਲਤ ਪਲਤ ਹਰ ਹੋਏ ਸਖਾਈ।
ਜੇ ਹਲਤ ਪਲਤ ਹਰ ਹੋਏ ਸਖਾਈ।
ਹਰ ਧਨ
ਸੰਚੀਐ ਭਾਈ। ਹਰ ਧਨ ਸੰਚੀਐ ਭਾਈ।
ਹਰ ਧਨ ਰਤਨ ਜਵੇਹਰ ਮਾਣਕ।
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 ਹਰ ਧਨੈ ਨਾਲ ਅੰਮ੍ਰਿਤ ਵੇਲੇ ਵਤੈ।
ਹਰ ਧਨੈ ਨਾਲ
ਨਾਲ ਅੰਮ੍ਰਿਤ
ਵੇਲੇ ਵਤੈ।
ਹਰ ਧਨੈ ਨਾਲ ਅੰਮ੍ਰਿਤ ਵੇਲੇ ਵਤੈ।
ਹਰ ਧਨੈ ਨਾਲ ਅੰਮ੍ਰਿਤ ਵੇਲੇ ਵਤੈ।
ਹਰ ਭਗਤੀ ਲਿਵ ਲਾਈ।
ਹਰ
ਹਰ ਭਗਤੀ ਹਰ ਲਿਵ ਲਾਈ। ਹਰ ਭਗਤੀ ਹਰ ਲਿਵ ਲਾਈ।
ਹਰ ਭਗਤੀ ਹਰ ਲਿਵ ਲਾਈ।
ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ।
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 ਅੰਮ੍ਰਿਤ ਵੇਲੇ ਵਤੈ ਕਾ ਬੀਜਿਆ। ਹਰ ਧਨ
ਅੰਮ੍ਰਿਤ ਵੇਲੇ ਵਤੈ ਕਾ ਬੀਜਿਆ।
ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ।
ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ।
ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ।
ਭਗਤ ਖਾਏ
ਖਰਚ ਰਹੇ
ਨਿਖੁੱਟੈ ਨਾਹੀ।
ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ।
ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ।
ਹਲਤ ਪਲਤ ਹਰ ਧਨੈ ਕੀ।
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 ਭਗਤਾਂ ਕੋ ਮਿਲੀ ਵਡਿਆਈ।
ਭਗਤਾਂ ਕੋ ਮਿਲੀ ਵਡਿਆਈ।
ਜੇ ਹਲਤ ਪਲਤ ਹਰ ਹੋਏ ਸਖਾਈ।
ਜੇ ਹਲਤ ਪਲਤ ਹਰ ਹੋਏ ਸਖਾਈ।
ਹਰ ਧਨ ਸੰਚੀਐ
ਭਾਈ। ਹਰ ਧਨ ਸੰਚੀਐ ਭਾਈ।
ਹਰ ਧਨ ਸੰਚੀਐ ਭਾਈ। ਹਰ ਧਨ ਰਤਨ ਜਵੇਹਰ ਮਾਣਕ।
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 ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ।
ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ।
ਅੰਮ੍ਰਿਤ ਵੇਲੇ ਵਤੈ ਕਾ ਬੀਜਿਆ। ਅੰਮ੍ਰਿਤ ਵੇਲੇ
ਵਤੈ ਕਾ ਬੀਜਿਆ।
ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ।
ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ।
ਭਗਤ ਖਾਏ ਖਰਚ ਰਹੇ
ਨਿਖੁੱਟੈ ਨਾਹੀ। ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ।
ਹਰ ਧਨ
ਸੰਚੀਐ ਭਾਈ। ਹਰ ਧਨ ਸੰਚੀਐ ਭਾਈ।
ਹਰ ਧਨ ਸੰਚੀਐ ਭਾਈ,
ਹਰ ਧਨ ਸੰਚੀਐ ਭਾਈ।
ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ, ਅੰਮ੍ਰਿਤ
ਵੇਲੇ, ਅੰਮ੍ਰਿਤ ਵੇਲੇ,
ਹਰ ਧਨ
ਸੰਚੀਐ ਭਾਈ, ਹਰ ਧਨ ਸੰਚੀਐ ਭਾਈ।
ਭਗਤ ਖਾਏ ਖਰਚ ਰਹੇ
ਨਿਖੁੱਟੈ ਨਾਹੀ, ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ।
ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ। ਹਰ ਧਨ ਸੰਚੀਐ ਭਾਈ,
ਹਰ ਧਨ ਸੰਚੀਐ ਭਾਈ।
ਹਰ ਧਨ ਸੰਚੀਐ ਭਾਈ,
ਹਰ ਧਨ ਸੰਚੀਐ ਭਾਈ।
ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ। ਹਰ ਧਨ ਨਿਰਭਉ ਸਦਾ
ਭਉ ਸਦਾ ਸਦਾ ਅਸਥਿਰ ਹੈ ਸਾਚਾ।
ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ। ਇਹ ਹਰ ਧਨ, ਇਹ ਹਰ ਧਨ,
ਇਹ ਹਰ ਧਨ, ਇਹ ਹਰ ਧਨ,
ਇਹ ਹਰ ਧਨ, ਇਹ ਹਰ ਧਨ,
ਇਹ ਹਰ ਧਨ, ਇਹ ਹਰ ਧਨ।